ਅੱਜ ਨਾ ਜਿਹੜੀ ਜਗ੍ਹਾ ਤੇ ਮੈਂ ਤੁਹਾਨੂੰ ਲੈ ਕੇ ਆਇਆ, ਇਸ ਜਗ੍ਹਾ ਤੇ ਹਰੇਕ ਇਨਸਾਨ ਨੇ ਆਉਣਾ। ਸਿਆਣੇ ਕਹਿੰਦੇ ਨੇ ਵੀ ਇੱਥੇ ਜੇ ਇੱਕ ਸੌ ਇੱਕ ਬੰਦਾ ਆਉਂਦਾ ਤਾਂ ਜਾਂਦਾ ਮੁੜਦਾ ਸੌ ਜਾਣਾ। ਇਹਨੂੰ ਆਪਾਂ ਰਾਮ ਬਾਗ ਵੀ ਕਹਿ ਦਿੰਦੇ ਹਾਂ ਅਤੇ ਕੋਈ ਇਹਨੂੰ ਇਨਸਾਨ ਸ਼ਮਸ਼ਾਨ ਘਾਟ ਕਹਿ ਦਿੰਦਾ। ਇਹ ਧੂਰੀ ਦਾ ਮਸ਼ਹੂਰ ਅਤੇ ਇਲਾਕੇ ਦਾ ਮੰਨਿਆ ਪਰਮੰਨਿਆ ਸ਼ਮਸ਼ਾਨ ਘਾਟ ਹੈ, ਜਿਹੜਾ ਕਿ ਜਦੋਂ ਆਪਾਂ ਮਲੇਰਕੋਟਲੇ ਨੂੰ ਜਾਂਦੇ ਹਾਂ, ਮਲੇਰਕੋਟਲੇ ਤੋਂ ਧੂਰੀ ਆਉਂਦੇ ਹਾਂ ਤਾਂ ਧੂਰੀ ਵੱਲ ਨੂੰ ਪੁਲ ਉਤਰਦੇ ਹਾਂ ਸਾਰ ਅਤੇ ਮਲੇਰਕੋਟਲੇ ਨੂੰ ਪੁਲ ਚੜ੍ਹਦਿਆਂ ਸਾਰ ਇਹ ਜਗ੍ਹਾ ਬਣੀ ਹੋਈ ਹੈ। ਪ੍ਰਬੰਧਕਾਂ ਨੇ ਨਾ ਕਰੋੜਾਂ ਰੁਪਇਆ ਖਰਚ ਕੇ ਇਸ ਜਗ੍ਹਾ ਨੂੰ ਸਥਾਪਿਤ ਕੀਤਾ। ਸੰਗਤਾਂ ਨਾ ਇਲਾਕੇ ਦੀਆਂ ਕੀ ਦੂਰੋਂ ਦੂਰੋਂ ਇਸ ਜਗ੍ਹਾ ਦੇ ਦਰਸ਼ਨ ਕਰਨ ਵਾਸਤੇ ਇੱਥੇ ਆਉਂਦੀਆਂ ਨੇ, ਕਿਉਂਕਿ ਇੱਥੇ ਨਾ ਵੱਖ-ਵੱਖ ਧਰਮ ਦੇ ਸਿੱਖਿਆਦਾਇਕ, ਸਿੱਖਿਆ ਦੇਣ ਵਾਲੇ ਸਟੈਚੂ ਲੱਗੇ ਹੋਏ ਨੇ। ਸਵੇਰੇ ਸ਼ਾਮ ਇਸ ਜਗ੍ਹਾ ਦੇ ਉੱਪਰ ਨਾ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਬੰਦੇ ਇਸ ਪਾਰਕ ਦੇ ਵਿੱਚ ਘੁੰਮਣ ਵਾਸਤੇ, ਸੈਰ ਕਰਨ ਵਾਸਤੇ ਆਉਂਦੇ ਨੇ, ਕਿਉਂਕਿ ਪ੍ਰਬੰਧਕਾਂ ਨੇ ਪ੍ਰਬੰਧਕਾਂ ਨੇ ਕੰਮ ਹੀ ਐਸਾ ਕੀਤਾ ਜਿਹੜਾ ਕਿ ਇਲਾਕੇ ਦੇ ਵਿੱਚ ਕਿਸੇ ਹੋਰ ਜਗ੍ਹਾ ਦੇ ਉੱਪਰ ਤੁਹਾਨੂੰ ਇਹੋ ਜਿਹਾ ਕੰਮ ਵੇਖਣ ਨੂੰ ਨਹੀਂ ਮਿਲੂ। ਜਿਵੇਂ ਆਹ ਤੁਹਾਡੇ ਸਾਹਮਣੇ ਵੱਖ-ਵੱਖ ਤਰ੍ਹਾਂ ਦੇ ਸਟੈਚੂ ਲੱਗੇ ਨੇ, ਜਿਹੜੇ ਕਿ ਇਨਸਾਨ ਨੂੰ ਆਪਣੇ ਜੀਵਨ ਕਾਲ ਦੇ ਵਿੱਚ ਵਿਚਰਨ ਵਾਸਤੇ ਸਿੱਖਿਆ ਦਿੰਦੇ ਨੇ, ਕਿਉਂਕਿ ਇਨਸਾਨ ਆ ਜਿਹੜਾ ਗਲਤੀਆਂ ਦਾ ਪੁਤਲਾ, ਇਨਸਾਨ ਹਰ ਸਮੇਂ ਗਲਤੀ ਕਰਦਾ। ਜਦੋਂ ਇਸ ਇੱਥੇ ਆ ਕੇ ਇਹਨਾਂ ਬਣੇ ਹੋਏ ਸਟੈਚੂ ਨੂੰ ਦੇਖਦਾ ਤਾਂ ਉਹਦਾ ਮੇਲਾ ਮਨ ਆ ਜਿਹੜਾ ਆਪਣੇ ਆਪ ਪ੍ਰਭੂ ਭਗਤੀ ਦੇ ਵਿੱਚ ਜਾਂ ਪ੍ਰਭੂ ਦੇ ਵਿੱਚ ਲੀਨ ਹੋ ਜਾਂਦਾ। ਤੁਸੀਂ ਵੀ ਜੇ ਇੱਥੇ ਕਦੇ ਧੂਰੀ ਆਵੋ ਨਾ, ਇਸ ਜਗ੍ਹਾ 'ਤੇ ਆ ਕੇ ਇਸ ਜਗ੍ਹਾ ਦੇ ਨੂੰ ਜ਼ਰੂਰ ਵੇਖਿਓ, ਕਿਉਂਕਿ ਪ੍ਰਬੰਧਕਾਂ ਨੇ ਕਰੋੜਾਂ ਰੁਪਇਆ ਖਰਚ ਕੇ ਇਸ ਜਗ੍ਹਾ ਨੂੰ ਸੰਗਤਾਂ ਵਾਸਤੇ ਬਣਾਇਆ। ਬਣਾਇਆ ਹੀ ਨਹੀਂ, ਇਸ ਦੇ ਰੱਖ ਰਖਾਅ ਵਾਸਤੇ ਬਹੁਤ ਹੀ ਵਧੀਆ ਉਚੇਚੇ ਪ੍ਰਬੰਧ ਕੀਤੇ ਨੇ। ਹਰੇਕ ਮੂਰਤੀ ਦੇ ਉੱਪਰ ਇਹਨਾਂ ਨੇ ਵੱਖਰੇ ਤੌਰ 'ਤੇ ਇੱਕ ਛੱਤ ਪਾਈ ਗਈ ਹੈ, ਤਾਂ ਜੋ ਮੀਂਹ ਇਹਨਾਂ ਮੂਰਤੀਆਂ ਨੂੰ ਮੀਂਹ ਕਣੀ ਵਿੱਚ, ਬਾਰਿਸ਼ ਦੇ ਵਿੱਚ ਕੋਈ ਨੁਕਸਾਨ ਨਾ ਪਹੁੰਚ ਸਕੇ। ਅਤੇ ਇਹਨਾਂ ਦੀ ਸਾਫ਼ ਸਫਾਈ ਵਾਸਤੇ ਉਚੇਚੇ ਤੌਰ 'ਤੇ ਇੱਥੇ ਪ੍ਰਬੰਧਕ ਮੁਲਾਜ਼ਮ ਰੱਖੇ ਨੇ, ਜਿਹੜੇ ਕਿ ਸਮੇਂ-ਸਮੇਂ 'ਤੇ ਇਹਨਾਂ ਮੂਰਤੀਆਂ ਦੀ ਸਫਾਈ ਕਰਦੇ ਨੇ ਅਤੇ ਇਸ ਪਾਰਕ ਨੂੰ ਸਾਫ਼ ਰੱਖਦੇ ਨੇ, ਜੋ ਕਿ ਇੱਥੋਂ ਦੇ ਪ੍ਰਬੰਧਕਾਂ ਦਾ ਬਹੁਤ ਹੀ ਵਧੀਆ ਅਤੇ ਸੁਚੱਜਾ ਉਪਰਾਲਾ ਹੈ।
ਕਿਉਂਕਿ ਮੈਂ ਪਹਿਲਾਂ ਵੀ ਕਈ ਵਾਰ ਇਸ ਪਾਰਕ ਦੇ ਵਿੱਚ ਆਉਣ ਦਾ ਮੈਨੂੰ ਮੌਕਾ ਮਿਲਿਆ, ਮੈਂ ਅੱਜ ਤਕਰੀਬਨ ਉਚੇਚੇ ਤੌਰ 'ਤੇ ਟਾਈਮ ਕੱਢ ਕੇ ਇਸ ਪਾਰਕ ਦੀ ਵੀਡੀਓ ਤੁਹਾਡੇ ਤੱਕ ਲੈ ਕੇ ਆਇਆ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕਮੈਂਟਾਂ ਦੇ ਵਿੱਚ ਇੱਥੋਂ ਦੀ ਪ੍ਰਬੰਧਕ ਕਮੇਟੀ ਨੂੰ ਵਧਾਈ ਦੇ ਪਾਤਰ ਜ਼ਰੂਰ ਲਿਖਿਓ, ਤਾਂ ਜੋ ਉਹਨਾਂ ਤੋਂ ਸਿੱਖਿਆ ਲੈ ਕੇ ਆਪਣੇ ਹੋਰ ਇਲਾਕੇ ਦੇ ਲੋਕ ਅਜਿਹੀਆਂ ਥਾਵਾਂ ਤਿਆਰ ਕਰ ਸਕਣ ਜੋ ਕਿ ਇਨਸਾਨ ਨੂੰ ਆਪਣੇ ਜੀਵਨ ਕਾਲ ਦੇ ਵਿੱਚ ਸਿੱਖਿਆ ਦੇਣ ਵਾਲੀਆਂ ਸਟੈਚੂ ਜਾਂ ਪੋਸਟਰ ਲਗਾ ਕੇ ਆਪਣੇ ਆਪਣੇ ਇਲਾਕੇ ਦੇ ਵਿੱਚ ਅਜਿਹੀਆਂ ਚੀਜ਼ਾਂ ਬਣਾ ਸਕਣ। ਵੀਡੀਓ ਚੰਗੀ ਲੱਗੀ ਤਾਂ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਸਾਡੇ ਚੈਨਲ ਨੂੰ ਫੋਲੋ ਕਰ ਲਿਓ। ਧੰਨਵਾਦ, ਸਤਿ ਸ਼੍ਰੀ ਅਕਾਲ।